ਅੱਜ ਕਾਂਗਰਸ ਵੱਲੋਂ ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ, ਜ਼ਿਲ੍ਹਾ ਕਾਂਗਰਸ ਪ੍ਰਧਾਨ ਲਗਾਇਆ ਗਿਆ, ਕਿਵੇਂ ਦੀ?
ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੀ ਕਾਂਗਰਸ ਹਾਈ ਕਮਾਂਡ, ਸਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਸਾਹਿਬ, ਸਰ ਸੁਖਪਾਲ ਸਿੰਘ ਜੀ ਖਹਿਰਾ ਜਿਹੜੇ ਆਲ ਇੰਡੀਆ ਕਾਂਗਰਸ ਕਿਸਾਨ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਦਾ, ਸਾਹਿਬ ਪ੍ਰਤਾਪ ਸਿੰਘ ਜੀ ਬਾਜਵਾ ਜਿਹੜੇ ਸਾਡੇ ਵਿਰੋਧੀ ਧਿਰ ਦੇ ਨੇਤਾ ਉਹਨਾਂ ਦਾ, ਸਰ ਕੁਲਦੀਪ ਸਿੰਘ ਜੀ ਬੈਦ ਸਾਹਿਬ ਜਿਹੜੇ ਐਸਸੀ ਸੈੱਲ ਦੇ ਚੇਅਰਮੈਨ ਨੇ ਪੰਜਾਬ ਕਾਂਗਰਸ ਦੇ ਉਹਨਾਂ ਦਾ, ਕੈਪਟਨ ਸੰਦੀਪ ਸਿੰਘ ਜੀ ਸੰ- ਸੰਧੂ ਸਾਹਿਬ ਤੇ ਸਮੁੱਚੀ ਕਾਂਗਰਸ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਦਾਸ ਨੂੰ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਲੁਧਿਆਣਾ ਦਾ ਕਾਂਗਰਸ ਕਿਸਾਨ ਸੈੱਲ ਦਾ ਪ੍ਰਧਾਨ ਬਣਾ ਕੇ ਮਾਣ ਬਖਸ਼ਿਆ। ਜਦੋਂ ਵੀ ਕਾਂਗਰਸ ਪਾਰਟੀ ਨੇ ਹਮੇਸ਼ਾ ਕੋਈ ਵੀ ਜ਼ਿੰਮੇਵਾਰੀ ਦਿੱਤੀ ਆ, ਮੈਂ ਉਸ ਨੂੰ ਬੜੇ ਹੀ ਬਖੂਬੀ ਨਿਭਾਇਆ ਤੇ ਅੱਗੇ ਤੋਂ ਵੀ ਮੈਂ ਵਿਸ਼ਵਾਸ ਦਿਵਾਉਂਦਾ ਕਿ ਮੈਂ ਜੋ ਇਹ ਨਵੀਂ ਜ਼ਿੰਮੇਵਾਰੀ ਪਈ ਆ ਇਸ ਨੂੰ ਵੀ, ਕਿਉਂਕਿ ਪਹਿਲਾਂ ਵੀ ਮੇਰਾ ਕਿਸਾਨਾਂ ਦੇ ਨਾਲ ਬੜਾ ਵਾਹ ਰਿਹਾ ਮਾਰਕੀਟ ਕਮੇਟੀ ਦੇ ਚੇਅਰਮੈਨ ਦੇ ਤੌਰ ਤੇ, ਤੇ ਮੈਂ ਬੜੇ ਹੀ ਵਿਸ਼ਵਾਸ ਦੇ ਨਾਲ ਇਹ ਗੱਲ ਕਹਿ ਸਕਦਾ ਕਿ ਮੈਂ ਆਉਣ ਵਾਲੇ ਸਮੇਂ 'ਚ ਜਿਹੜਾ ਸਾਡਾ ਕਾਂਗਰਸ ਕਿਸਾਨ ਸੈੱਲ ਆ ਲੁਧਿਆਣਾ ਜ਼ਿਲ੍ਹਾ, ਇਹਦੇ ਵਿੱਚ ਸਾਰੇ ਅਹੁਦੇਦਾਰਾਂ ਨੂੰ ਨਾਲ ਲੈ ਕੇ ਜੋ ਕਿਸਾਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਵੀ ਹੱਲ ਕਰਾਂਗੇ ਤੇ ਜੋ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ ਉਸ ਨੂੰ ਵਧੀਆ ਢੰਗ ਨਾਲ ਨਿਭਾਉਣ ਦੀ।
ਕਿਹੜੇ ਕਿਹੜੇ ਅਹਿਮ ਮੁੱਦੇ ਨੇ ਕਿਸਾਨਾਂ ਦੇ ਜੋ ਮਸਲੇ ਚੱਕਣੇ ਚਾਹੋਗੇ?
ਕਿਸਾਨਾਂ ਦੇ ਜੋ ਅੱਜ ਪੰਜਾਬ ਦੇ ਅੰਦਰ ਮੌਜੂਦਾ ਸਰਕਾਰ ਚੱਲ ਰਹੀ ਆ, ਜਿਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਸਰਕਾਰ ਗੱਲਾਂ ਕਰਦੀ ਆ ਕਿ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਅਸੀਂ ਹੱਲ ਕਰਦੇ ਹਾਂ, ਤੁਸੀਂ ਆਪ ਹੀ ਪੱਤਰਕਾਰ ਭਾਈਚਾਰਾ ਜਾ ਕੇ ਮੰਡੀਆਂ 'ਚ ਦੇਖ ਲਓ, ਹਲੇ ਮੇਰਾ ਖਿਆਲ ਆ ਵੀਹ ਕੁ ਪਰਸੈਂਟ ਅਰਾਈਵਲ ਹੋਈ ਆ ਮੰਡੀਆਂ 'ਚ ਤੇ ਮੰਡੀਆਂ 'ਚ ਅਵਾਰ ਲੱਗੇ ਪਏ ਆ, ਲਿਫਟਿੰਗ ਦਾ ਇੰਨਾ ਮਾੜਾ ਪ੍ਰਬੰਧ ਆ, ਉੱਤੋਂ ਜਿਹੜੀ ਕੁਦਰਤੀ ਸਾਡੀ ਕਰੋਪੀ ਆ ਉਹ ਮੌਸਮ ਵੀ ਬੜਾ ਖਰਾਬ ਹੋਇਆ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਸਮਝਦੇ ਹੋਏ ਜੋ ਲਿਫਟਿੰਗ ਦੇ ਪ੍ਰਬੰਧ ਨੇ ਉਹ ਜ ਕੀਤੇ ਜਾਣ ਤੇ ਜੋ ਕਿਸਾਨਾਂ ਨੂੰ ਮੁਸ਼ਕਲਾਂ ਆਉਂਦੀਆਂ ਉਹਨਾਂ ਦਾ ਹੱਲ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਨੂੰ ਅੱਜ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਮੇਰਾ ਛੋਟਾ ਵੀਰ ਆ ਸਰਦਾਰ ਰਣਜੀਤ ਸਿੰਘ ਮਾਂਗਟ, ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਉਹਨਾਂ ਨੂੰ ਜ਼ਿਲ੍ਹਾ ਕਿਸਾਨ ਸੈੱਲ ਦਾ ਲੁਧਿਆਣੇ ਪੂਰੇ ਦਾ ਪ੍ਰਧਾਨ ਬਣਾਇਆ। ਮੈਂ ਧੰਨਵਾਦੀ ਹਾਂ ਰਾਜਾ ਵੜਿੰਗ ਜੀ ਦਾ, ਕਿਉਂਕਿ ਉਹਨਾਂ ਦੀ ਛਤਰ ਛਾਇਆ ਹੇਠ ਹੀ ਇਹ ਸਾਰਾ ਕੁਝ ਹੁੰਦਾ ਹੈ। ਸੁਖਦਾਰ ਸਰਦਾਰ ਸੁਖਪਾਲ ਸਿੰਘ ਖਹਿਰਾ ਨੇ ਸਾਨੂੰ ਮਾਣ ਬਖਸ਼ਿਆ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਮਾਂਗਟ ਸਾਹਿਬ ਨੇ ਪਹਿਲਾਂ ਵੀ ਬਹੁਤ ਵਧੀਆ ਕੰਮ ਕੀਤਾ। ਜਦੋਂ ਆਪਣੀ ਸਰਕਾਰ ਬਣੀ ਸੀ, ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਚੇਅਰਮੈਨ ਮਾਰਕੀਟ ਕਮੇਟੀ ਅ, ਕਿਲ੍ਹਾ ਰਾਏਪੁਰ ਦਾ ਬਣਾਇਆ ਸੀ। ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਮੈਂ ਅੱਜ ਵੀ ਮਾਣ ਮਹਿਸੂਸ ਕਰਦਾ, ਉਹ ਸਮਾਂ ਵੀ ਪਿਛਲਾ ਯਾਦ ਕਰਦਾ, ਕੋਈ ਲੰਬਾ ਸਮਾਂ ਨਹੀਂ ਹੋਇਆ ਕਿ ਮਾਂਗਟ ਸਾਹਿਬ ਨੂੰ ਅਸੀਂ ਜਿਹੜਾ ਵੀ ਕੰਮ ਦਿੱਤਾ, ਇਹਨਾਂ ਨੇ ਬਿਲਕੁਲ ਅੱਛੇ ਢੰਗ ਨਾਲ ਉਹਨੂੰ ਕੀਤਾ। ਮੈਂ ਫਿਰ ਮਾਣ ਮਹਿਸੂਸ ਕਰਦਾ ਕਿ ਅੱਗੇ ਤੋਂ ਵੀ ਅ, ਸਰਦਾਰ ਰਣਜੀਤ ਸਿੰਘ ਮਾਂਗਟ, ਜਿਨ੍ਹਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ, ਅੱਗੇ ਤੋਂ ਵੀ ਹੋਰ ਵੀ ਵਧੀਆ ਢੰਗ ਨਾਲ ਕੰਮ ਕਰਨਗੇ।